ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਵੱਲੋਂ ਨਗਰ ਕੀਰਤਨ ਆਰੰਭ ਕੀਤਾ ਗਿਆ ਸੀ, ਜੋ ਕਿ ਕੱਲ ਪੰਜਾਬ ਦੇ ਸੰਗਰੂਰ ਜ਼ਿਲ੍ਹੇ 'ਚ ਪਹੁੰਚਿਆ। ਨਗਰ ਕੀਰਤਨ ਰਾਤ ਸੰਗਰੂਰ ਸ਼ਹਿਰ ਦੇ ਵਿੱਚ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਰਾਤ ਨੂੰ ਵਿਸ਼ਰਾਮ ਕਰਨ ਤੋਂ ਬਾਅਦ ਸਵੇਰੇ 9:30 ਵਜੇ ਸੰਗਰੂਰ ਦੇ ਮੰਗਪਲ ਚਰਨ ਛੋਹ ਗੁਰੂ ਨਾਨਕ ਦੇਵ ਜੀ ਦੇ ਨਨਕਾਣਾ ਸਾਹਿਬ ਤੋਂ ਆਰੰਭ ਹੋ ਕੇ ਸੰਗਰੂਰ ਦੇ ਵੱਖ-ਵੱਖ ਇਲਾਕਿਆਂ 'ਚ ਹੁੰਦਾ ਹੋਇਆ ਬਰਨਾਲੇ ਵੱਲ ਨੂੰ ਰਵਾਨਾ ਹੋਇਆ। ਇਸ ਦੇ ਵਿੱਚ ਸੰਗਰੂਰ ਦੇ ਵੱਖ-ਵੱਖ ਥਾਵਾਂ ਤੋਂ ਸੰਗਤਾਂ ਨੇ ਨਗਰ ਕੀਰਤਨ ਦਾ ਫੁੱਲਾਂ ਤੇ ਪ੍ਰਸ਼ਾਦ ਨਾਲ ਸਵਾਗਤ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਬੰਧ ਵਿੱਚ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ।
ਬਾਜੂ ਛੱਤ। ਰਾਜ
ਕੱਲ ਰਾਤ ਤੋਂ ਹੀ, ਜਦੋਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਕੀਰਤਨ ਸੰਗਰੂਰ ਦੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ 'ਚ ਪ੍ਰਵੇਸ਼ ਹੋਇਆ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਆਸ਼ੀਰਵਾਦ ਗੁਰੂ ਮਹਾਰਾਜ ਦਾ ਰਾਤ ਤੋਂ ਹੀ ਲਿੱਤਾ ਔਰ ਅੱਜ ਸਵੇਰ ਤੋਂ ਹੀ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚਾਲੂ ਹੋਇਆ। ਸੰਗਤਾਂ ਨੇ ਅੱਡ-ਅੱਡ ਜਗ੍ਹਾ ਦੇ ਉੱਪਰ ਸਵਾਗਤ ਕੀਤਾ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਆਪਣੇ ਬੱਚਿਆਂ ਦੇ ਚੰਗੀ ਤਰੱਕੀ ਵਾਸਤੇ, ਆਪਣੇ ਕਾਰੋਬਾਰ ਦੀ ਤਰੱਕੀ ਵਾਸਤੇ ਅਰਦਾਸਾਂ ਲਾਈਆਂ। ਗੁਰੂ ਮਹਾਰਾਜ ਦੀ ਅਰਦਾਸ ਹੋਈ ਔਰ ਅੱਜ ਸੰਗਰੂਰ ਦੇ ਸਾਰੇ ਇਲਾਕੇ ਦੇ ਵਿੱਚ ਲੋਕ ਆਸ਼ੀਰਵਾਦ ਲੈਣ ਦੇ ਵਾਸਤੇ।
ਬਹਾਦਰ ਸਾਹਿਬ ਦੀਆਂ ਕੁਰਬਾਨੀਆਂ ਦੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਪਰਾਲਾ ਸਦਕਾ ਜਿਹੜਾ ਹੈ, ਇਹ ਅੱਜ ਸੰਗਰੂਰ ਵਿਖੇ ਕੱਲ ਰਾਤੀ ਤਕਰੀਬਨ 1:15 1:30 ਵਜੇ ਪਹੁੰਚਿਆ ਤੇ ਜਦੋਂ ਧਮਤਾਨ ਸਾਹਿਬ ਤੋਂ ਹੁੰਦੇ ਹੋਏ ਮੂਨਕਵਾਲ ਦੀ ਹੋ ਕੇ ਪਾਤੜਾਂ ਹੋ ਕੇ ਰਾਤ ਤਕਰੀਬਨ 11 ਵਜੇ ਤੱਕ ਜਿਹੜੀ ਉਸ ਪਾਤੜਾਂ ਵਾਲੀ ਸਾਈਡ ਤੇ ਸੀ ਨਗਰ ਕੀਰਤਨ, ਤੇ ਬਹੁਤ ਸਾਰਾ ਸੰਗਤ ਦਾ ਸਹਿਯੋਗ ਮਿਲਿਆ, ਸੰਗਰੂਰ ਦੀ ਸੰਗਤ ਦਾ। ਤੇ ਅੱਜ ਸਵੇਰ ਦਾ ਗੁਰਦੁਆਰਾ ਨਾਨਕਾਣਾ ਸਾਹਿਬ ਤੋਂ ਤੁਸੀਂ ਤਕਰੀਬਨ 10, 9:30, ਅੱਜ 2.25 ਘੰਟਿਆਂ ਸਿਰਫ ਆਹ 1.5 ਕਿਲੋਮੀਟਰ ਜਿਹੜਾ ਹੈ ਇਹ ਸਫ਼ਰ ਤੈਅ ਕੀਤਾ ਤੇ ਬਹੁਤ ਵੱਡਾ ਸੰਗਤ ਦਾ ਜਿਹੜਾ ਜੇ ਕਹੀਏ ਸੰਗਤ ਨਤਮਸਤਕ ਹੋ ਰਹੀ ਹੈ ਤੇ ਸੰਗਤ ਦਾ ਜਿਹੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਜਿਹੜੇ ਨਗਰ ਕੀਰਤਨ ਦਾ ਸਵਾਗਤ ਕਰ ਰਹੀ ਹੈ। ਅੱਜ ਪੁਨੀਆ ਸਾਹਿਬ, ਬੀਬੀ ਪੁਨੀਆ ਜਿਹੜੇ ਸਾਡੇ ਐਮਸੀ ਵੀ ਨੇ, ਹੋਰ ਸਾਰੀ ਸੰਗਤ ਜਿਹੜੀ ਹੈ ਇਸ ਨਗਰ ਕੀਰਤਨ ਦੇ ਵਿੱਚ ਇੱਕ ਹੋਰ ਹੈ, ਇਹ ਕਿਸੇ ਪਾਰਟੀ ਦਾ ਜਾਂ ਕਿਸੇ ਇੱਕ ਬੰਦੇ ਦਾ ਜਾਂ ਇੱਕ ਇਨਸਾਨ ਦਾ ਨਹੀਂ ਹੈ, ਸਾਰੀ ਸੰਗਤ ਦਾ ਸਾਂਝਾ ਨਗਰ ਕੀਰਤਨ ਹੈ ਤੇ ਬੜੀ ਉਤਸ਼ਾਹ ਤੇ ਸ਼ਰਧਾ ਨਾਲ, ਬੜੇ ਚਾਅ ਨਾਲ ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਸਾਡੇ ਗੁਰੂਆਂ ਨੂੰ ਯਾਦ ਕਰਦੇ ਹੋਏ। ਤੇ ਇਹ ਵੀ ਕਲੀਅਰ ਹੈ ਕਿ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਦੀਆਂ ਸ਼ਹੀਦੀਆਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਕਦੇ ਅੱਗੇ ਨਹੀਂ ਵਧਦੀਆਂ। ਤੇ ਇਹ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਇੱਕ ਸੁਨੇਹਾ ਤੇ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰਨ ਵਾਸਤੇ ਨਗਰ ਕੀਰਤਨ ਕੱਢੇ ਜਾਂਦੇ ਨੇ। ਬਹੁਤ ਬਹੁਤ ਸੰਗਤ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ
ਖਾਲਸਾ, ਫਤਿਹ।
Audio Jungle.